ਸਾਡੇ ਮਾਨਯੋਗ ਸੀਐਮ ਸਾਹਿਬ ਨੂੰ ਜੋ ਤ ਨਸ਼ਾ ਵਿਰੋਧ ਮਹਿੰਮ ਦੇ ਤਹਿਤ ਜਿਹੜੇ ਡਾਇਰੈਕਸ਼ਨਸ ਨੇ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਡਰੱਗ ਫਰੰਟ ਤੇ ਇੱਕ ਹੋਰ ਕਾਮਯਾਬੀ ਮਿਲੀ ਹੈ 1.5 ਕਿਲੋ ਹਿਰੋਇਨ ਬਰਾਮਦ ਕੀਤੀ ਗਈ ਹੈ ਤੇ ਨਾਲੇ ਦੋਸ਼ੀ ਤੋਂ ਇੱਕ ਪਿਸਤੌਲ ਵੀ ਬਰਾਮਦ ਕੀਤਾ ਗਿਆ ਇਹ ਦੋਸ਼ੀ ਅਜੇ ਕੁਮਾਰ ਹੈ ਜਿਹਨੂੰ ਸੀ ਡਿਵੀਜ਼ਨ ਦੀ ਸਾਡੇ ਐਸਐਚਓ ਰਾਜਵੰਦ ਕੌਰ ਤੇ ਉਹਨਾਂ ਦੀ ਟੀਮ ਨੇ ਗ੍ਰਿਫਤਾਰ ਕੀਤਾ ਹੈ ਸੁਪਰਵੀਜ਼ਨ ਪ੍ਰਵੇਸ਼ ਚੋਪੜਾ ਜੀ ਦੀ ਔਰ ਵਿਸ਼ਾਲ ਜੀ ਦੀ ਜਿਹੜੀ ਹੈਗੇ ਸਾਡੇ ਡੀਐਸਪੀ ਤੇ ਐਸਪੀ ਰੈਂਕ ਦੇ ਆਫੀਸਰਸ ਉਹਨਾਂ ਵੱਲੋਂ ਕੀਤੀ ਜਾ ਰਹੀ ਸੀ ਇਹ ਅਜੇ ਕੁਮਾਰ ਬੜਾ ਇੱਕ ਨੋਟੋਰੀਅਸ ਡਰੱਗ ਸਪਲਾਇਰ ਹੈ ਜਿਹੜਾ ਕਿ ਦੋ ਕੇਸ ਪਹਿਲਾਂ ਵੀ ਇਹਦੇ ਦੇ ਖਿਲਾਫ ਦਰਜ ਨੇ ਤੇ ਰੂਪੋਸ਼ ਹੋਇਆ ਸੀ ਜਦੋਂ ਦੀ ਇਹ ਮੁਹਿੰਮ ਚੱਲੀ ਹੋਈ ਹੈ ਸੋ ਇਹਨੂੰ ਬੜਾ ਅੱਛੀ ਤਰ੍ਹਾਂ ਪ੍ਰੋਫੈਸ਼ਨਲੀ ਵਰਕਆਊਟ ਕਰਕੇ ਗ੍ਰਿਫਤਾਰ ਹੋਇਆ ਹੈ ਔਰ ਜਿਹੜੀ ਇਹ ਰਿਕਵਰੀ ਹੈ ਉਹਦੇ ਚ ਬੜੀ ਫਰੈਸ਼ ਮਾਰਕਿੰਗਸ ਹੈਗੀਆਂ ਕਰਾਸ ਬਾਰਡਰ ਪਾਕਿਸਤਾਨ ਤੋਂ ਆਈਆਂ ਹੋਈਆਂ ਔਰ ਉਹਦੇ ਜਿਹੜੇ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਵੀ ਦੇਖ ਰਹੇ ਹਾਂ ਇਹਦੇ ਖਿਲਾਫ ਜਿਹੜੇ ਪਹਿਲੇ ਮੁਕਦਮੇ ਦਰਜ ਨੇ ਅਜੀਤ ਕੁਮਾਰ son of ਦਵਿੰਦਰ ਕੁਮਾਰ ਹੈਗਾ ਇਹ ਅਮਨ ਐਵੇਨਿਊ ਮਜੀਠਾ ਰੋਡ ਦਾ ਰਹਿਣ ਵਾਲਾ ਇਹਦੀ ਤਕਰੀਬਨ 29 ਸਾਲ ਉਮਰ ਹੈ ਇਹ ਇਹੀ ਕੰਮ ਕਰਦਾ ਡਰੱਗ ਦਾ 10ਵੀਂ ਪਾਸ ਹੈ ਤੇ ਇਹਦੇ ਜਿਹੜੇ ਬਾਰਡਰ ਦੇ ਲਿੰਕ ਨੇ ਉਹ ਵੀ ਸ ਕਾਫੀ ਸਾਹਮਣੇ ਆਏ ਨੇ ਉਹਨਾਂ ਤੇ ਵੀ ਪੁਲਿਸ ਵਰਕ ਆਊਟ ਕਰ ਰਹੀ ਹੈ ਕਿ ਕੌਣ ਇਹਨੂੰ ਕਨਸਾਈਨਮੈਂਟ ਕਿੱਥੇ ਦੇ ਕੇ ਗਿਆ ਸੀਗਾ ਇਸ ਤੋਂ ਇਲਾਵਾ ਜਿਹੜਾ ਕੱਲ 10 ਕਿਲੋ ਤੇ 248 ਗ੍ਰਾਮ ਹਿਰੋਇਨ ਬਰਾਮਦ ਹੋਈ ਸੀਗੀ ਸਾਡੇ ਸੀਆਈਏ ਸਟਾਫ ਵੱਲੋਂ ਕੀਤੀ ਗਈ ਸੀਗੀ ਉਹਦੇ ਵਿੱਚ 315000 ਡਰਗ ਮਨੀ ਅੱਜ ਹੋਰ ਰਿਕਵਰ ਹੋਈ ਹੈ ਸੋ ਦੋਨੋਂ ਕੇਸਾਂ ਦੀ ਅਸੀਂ ਬੜੀ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਅਲਮੀ ਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਇਹਨਾਂ 'ਚ ਹੋਰ ਵਿਵਸਥਾਰੀਆਂ ਤੇ ਹੋਰ ਲਿੰਕ ਜੇ ਸਾਹਮਣੇ ਆਉਣ।